ਸੰਤ ਸਾਈਂ ਦੇ ਜੱਗ ਵਿੱਚ ਆਏ, ਤਿਨਾ ਧੰਨ ਜਿਣੇਂਦੀ ਮਾਏ। ਜਿਨ੍ਹਾਂ ਭੁੱਲਾ ਰਾਹ ਰਵਾਣਾ, ਤਿੰਨਾ ਮਾਰਗ ਪਾਏ। ਮਹਾਂਪੁਰਖ ਭਾਈ ਮਾਰਗ, ਸੱਚ ਦਾ ਮਾਰਗ ਤੇ ਆਪ ਚੱਲਦੇ ਨੇ ਤੇ ਚਲਾਉਂਦੇ ਨੇ। ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ। ਸੁਬਾ ਸਾਧ ਸੰਗਤ ਜੀ, ਸਹਿਜ ਪਾਠ ਦੇ ਭੋਗ, ਅਖੰਡ ਪਾਠ ਭੋਗ ਦੇ ਭੋਗ ਪਾਏ ਗਏ। ਉਪਰੰਤ ਆਰਤੀ, ਕਥਾ, ਕੀਰਤਨ ਹੋਇਆ, ਫੁੱਲਾਂ ਦੀ ਵਰਖਾ ਹੋਈ। ਸਾਧ ਸੰਗਤ ਜੀ, ਉਪਰੰਤ ਮਹਾਂਪੁਰਖਾਂ ਦਾ ਸਮਾਂ ਤੇ ਇਸੇ ਤਰ੍ਹਾਂ ਮਹਾਂਪੁਰਖਾਂ ਦਾ ਹੀ ਦਿਨ ਹੈ। ਮਹਾਂਪੁਰਖੀ, ਮਹਾਂਪੁਰਖਾਂ ਦੇ ਗੀਤ, ਮਹਾਂਪੁਰਖਾਂ ਦੀਆਂ ਵਡਿਆਈਆਂ ਹੋ ਰਹੀਆਂ ਨੇ। ਜੈ ਜੈਕਾਰ ਉਹਨਾਂ ਦੀ ਹੁੰਦੀ ਹੈ। ਤੁਸੀਂ ਸੁਣ ਰਹੇ ਸੀ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਜਿਨ੍ਹਾਂ ਨੇ ਕੁਛ ਕੀਤਾ ਨਾ ਇਸ ਦੁਨੀਆ 'ਚ, ਉਹਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਹੀ ਰਹਿਣਗੀਆਂ। ਉਹਨਾਂ ਦੀ ਜੋ ਸੋਭਾ ਜੁਗ ਜੁਗ ਹੋਵੇ, ਕੋਈ ਨਾ ਮੇਟਣ ਹਾਰਾ, ਉਹਨਾਂ ਦੀ ਸੋਭਾ ਨੂੰ ਕੋਈ ਮੇਟ ਨਹੀਂ ਸਕਦਾ। ਇਸ ਲਈ ਕਹਿਣ ਤੋਂ ਭਾਵ ਇਹ ਮਹਾਂਪੁਰਖ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਉਹ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਨਾਨਕਸਰ ਦੀ ਧਰਤੀ ਤੇ ਐਸਾ ਪਹਿਰਾ ਦਿੱਤਾ ਹੈ। ਇਹ ਬਚਨ ਸੀ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ। ਤੇ ਬਾਬਾ ਈਸਰ ਸਿੰਘ ਜੀ ਵੇਲੇ ਨਾ ਕਈ ਵਾਰ ਕੋਈ ਗੁਰ ਪਿਆਰੇ ਜਿਹੜੇ ਬੈਂਗਮ ਸੀ, ਉਹ ਲੜ ਪਏ ਤੇ ਬਾਬਾ ਜੀ ਨੇ ਇੱਕ ਦਿਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਹੁਣ ਤਾਂ ਤੁਸੀਂ ਲੜ ਪੈਂਦੇ ਹੋ, ਜਿਹੜਾ ਸਾਤੋਂ ਬਾਅਦ ਆਊਗਾ ਨਾ ਉਹਦੇ ਕੋਲੇ ਡਾਂਗ ਹੋਇਆ ਕਰੂ, ਡਾਂਗ ਤੇ ਕਰੜਾ ਵੀ ਹੋਊ। ਇਹ ਬਚਨ ਕੀਤਾ ਸੀ ਬਾਬਾ ਜੀ ਨੇ, ਬਾਬਾ ਈਸਰ ਸਿੰਘ ਜੀ ਮਹਾਰਾਜ ਨੇ। ਤੇ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੇ ਫਿਰ ਭਾਈ ਪਹਿਰਾ ਦਿੱਤਾ ਡਟ ਕੇ। ਇਹ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਹੁਕਮ ਸੀ, ਸਮਾਂ ਹੀ ਇਹੋ ਜਿਹਾ ਸੀ। ਮਹਾਂਪੁਰਖਾਂ ਨੇ ਮਾਂ ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਤਿੰਨੇ ਮਹਾਂਪੁਰਖ, ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਕਈ ਵਾਰ ਚਲੋ ਬੜੀਆਂ ਖੇਡਾਂ ਵਰਤੀਆਂ ਨੇ, ਪਰ ਮੈਂ ਦੇਖਿਆ ਹੈ, ਅਸੀਂ ਛੋਟੇ ਹੁੰਦੇ ਕੋਲੇ ਰਹੇ ਹਾਂ। ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੂੰ ਕਈ ਵਾਰ ਪੁੱਛਦੇ ਹੁੰਦੇ ਸੀ, ਬਾਬਾ ਜੀ ਬਈ ਆਪਾਂ ਆਹ ਗੱਲਬਾਤ ਆ, ਕੋਈ ਵੀ ਕੋਈ ਆ ਜਾਣਾ, ਕਿਸੇ ਨੇ ਵੀ ਆਉਣਾ, ਤੇ ਜੇ ਕੋਈ ਬਾਹਲਾ ਹੀ ਕੋਈ ਇਸ ਤਰ੍ਹਾਂ ਦਾ ਬੰਦਾ ਹੁੰਦਾ ਸੀ ਨਾ, ਤੇ ਬਾਬਾ ਕੁੰਦਨ ਸਿੰਘ ਜੀ ਜਾਂ ਬਾਬਾ ਸਾਧੂ ਸਿੰਘ ਜੀ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਕੋਲ ਭੇਜ ਦਿੰਦੇ ਸੀ ਵੀ ਉਹਨਾਂ ਨਾਲ ਸਾਡੇ ਭਾਈ ਸਾਹਿਬ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਤੇ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਕੋਲੇ ਕੋਈ ਬਿਰਲਾ ਹੀ ਜਾਂਦਾ ਸੀ। ਬਾਪੂ ਉਹਨਾਂ ਨੂੰ ਪਤਾ ਸੀ ਵੀ ਬਾਬਾ ਜੀ ਬੜੇ ਕਰੜੇ ਸੁਭਾਅ ਦੇ ਨੇ ਤੇ ਸੱਚ ਤੇ ਸੁੱਚ ਤੇ ਪਹਿਰਾ ਦੇਣ ਵਾਲੇ ਨੇ। ਹਰ ਇੱਕ ਬਚਨ ਨੂੰ ਬਾਬਾ ਈਸਰ ਸਿੰਘ ਜੀ ਦੇ ਬਚਨ ਨੂੰ ਮੰਨੇ ਆ। ਆਓ, ਮੈਂ ਸਮਾਂ ਨਾ ਲੈਂਦਾ ਹੋਇਆ, ਸਾਡੇ ਕੋਲੇ ਮਹਾਂਪੁਰਖ ਬਾਬਾ ਹਰਨੇਕ ਸਿੰਘ ਟਾਈਮ ਲਾ ਗਏ ਨੇ ਤੇ ਇਹ ਬਾਬਾ ਨਿਰਮਲ ਸਿੰਘ ਜੀ ਨੇ ਜਿਹੜੇ ਨਾਨਕਸਰ ਦੀ ਧਰਤੀ ਤੇ ਕਥਾ ਕਰਦੇ ਨੇ। ਸਾਧ ਸੰਗਤ ਜੀ, ਇਹ ਮੇਰੇ ਕੋਲ ਛੋਟੇ ਹੁੰਦੇ ਸੀ, ਨਾਨਕਸਰ ਰਹੇ ਆ, ਛੋਟੇ ਹੁੰਦੇ ਸਾਡੇ ਕੋਲੇ ਆਏ ਆ। ਇਹਨਾਂ ਦੀ ਬੜੀ ਬਈ ਬਿਰਤੀ ਵਧੀਆ ਸੀ। ਇਹਨਾਂ ਨੇ ਪਾਠ, ਨਿਤਨੇਮ ਤੇ ਰੁਚੀ ਸੇਵਾ ਸਿਮਰਨ ਦੇ ਵਿੱਚ ਇਹਨਾਂ ਦੀ ਹੁੰਦੀ ਸੀ। ਤੇ ਸਾਧ ਸੰਗਤ ਜੀ, ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੱਕੀ ਡਿਊਟੀ ਨਾਨਕਸਰ ਦੀ ਧਰਤੀ ਤੇ ਕਥਾ ਦੀ ਲੱਗੀ ਹੋਈ ਹੈ। ਸਾਡੀ ਕੀਰਤਨ ਦੀ ਡਿਊਟੀ ਹੁੰਦੀ ਸੀ ਉੱਥੇ। ਤੇ ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ ਹੈ, ਕਥਾ ਦੀ ਵੀ, ਇੱਥੇ ਆਉਣ ਦੀ ਵੀ ਡਿਊਟੀ। ਮਹਾਂਪੁਰਖ ਬਾਬਾ ਜੀ ਹਜੂਰ ਸਾਹਿਬ ਗਏ ਹੋਏ ਨੇ, ਬਾਬਾ ਨਿਧਾਨ ਸਿੰਘ ਜੀ ਮਹਾਰਾਜ ਦੀ ਉੱਥੇ ਵਰਸੀ ਹੈ। ਤੇ ਸਾਧ ਸੰਗਤ ਜੀ, ਫਿਰ ਇਹਨਾਂ ਦੀ ਡਿਊਟੀ ਲਾਈ ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਨੇ। ਤੇ ਅਸੀਂ ਇਹਨਾਂ ਨੂੰ ਕਿਹਾ, ਤੁਸੀਂ ਪੰਜ ਸੱਤ ਮਿੰਟ ਸੁਣਾਓ। ਇਹ ਕਹਿਣ ਲੱਗੇ ਵੀ ਕੋਈ ਨਹੀਂ, ਆਪਾਂ ਸੁਣਨਾਗਾ। ਮੈਂ ਕਿਹਾ, ਨਹੀਂ ਨਹੀਂ, ਤੁਸੀਂ ਵੀ ਸੁਣਾਓ। ਤੇ ਫਿਰ ਸਾਡੇ ਕੋਲੇ ਮਹਾਂਪੁਰਖ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਤੇ ਸਾਧ ਸੰਗਤ ਸਾਡਾ ਇਹਨਾਂ ਦੇ ਨਾਲ ਬੜਾ ਹੀ ਪਿਆਰ ਹੈ। ਤੇ ਸਾਧ ਸੰਗਤ ਜੀ, ਸਾਡੇ ਜਦੋਂ ਵੀ ਅਸੀਂ ਸੱਦਾ ਪੱਤਰ ਜਾਂ ਭੇਜਦੇ ਹਾਂ ਜਾਂ ਇਹ ਸਾਨੂੰ ਸੱਦਦੇ ਆ, ਅਸੀਂ ਪਹੁੰਚਦੇ ਹਾਂ। ਤੇ ਸਾਧ ਸੰਗਤ, ਇਹ ਪਿਆਰ ਦੀਆਂ ਗੱਲਾਂ ਹੀ ਹੁੰਦੀਆਂ ਨੇ, ਦਿਲਾਂ ਦੇ ਰਾਹ ਹੁੰਦੇ ਨੇ। ਤੇ ਮਹਾਂਪੁਰਖੋ ਵੀ ਪਹੁੰਚੇ ਨੇ। ਇਹ ਤੋਂ ਬਾਅਦ ਵਿੱਚ ਆਪਾਂ ਉਹਨਾਂ ਦੇ ਬਚਨ ਵੀ ਸੁਣਨੇ ਨੇ। ਕਹਿਣ ਤੋਂ ਭਾਵ ਮਹਾਂਪੁਰਖ ਸਾਡੇ ਕੋਲੇ ਬਾਬਾ ਨਿਹਾਲ ਸਿੰਘ ਜੀ ਜਥੇਦਾਰ, ਸਾਧ ਸੰਗਤ ਜੀ ਲਾਡਲੀਆਂ ਫੌਜਾਂ, ਉਹ ਵੀ ਪਹੁੰਚੇ ਨੇ ਤੇ ਉਹ ਵੀ ਬੜੇ ਗੁਰੂ ਪਿਆਰੇ ਨੇ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਬਈ ਬਾਬਾ ਹੈਪੀ ਸਿੰਘ ਜੀ ਵੀ ਪਹੁੰਚੇ ਨੇ ਪਿੰਡ ਔਲਖ ਤੋਂ, ਬਾਬਾ ਭੋਲਾ ਸਿੰਘ ਜੀ ਸੰਗਤਪੁਰ ਟੈਪੀ ਵਾਲੇ, ਉਹ ਵੀ ਬੜੇ ਸਾਡੇ ਸਹਿਯੋਗੀ ਪਿਆਰ ਵਾਲੇ ਨੇ। ਹਰ ਇੱਕ ਗੱਲ ਨੂੰ ਉਹ ਪਹਿਰਾ ਦੇ ਕੇ ਕਰਦੇ ਨੇ। ਉਹ ਵੀ ਹਰ ਉਹ ਤਾਂ ਆਉਣਾ ਜਾਣਾ।